ਗੱਡੀ ਦੀਆਂ ਭਰਾਵੋ ਪਿਛਲੀਆਂ ਲਾਈਟਾਂ ਹੋਣ ਚਾਹੇ ਅਗਲੀਆਂ, ਰੇਤਾ ਪਾਉਣ ਪੈਣ ਕਰਕੇ ਇਹ ਡਿੰਮ ਜੇ ਹੋ ਜਾਂਦੀਆਂ ਨੇ। ਆਹ ਦੇਖ ਸਕਦੇ ਹੋ ਤੁਸੀਂ, ਚੰਗੀ ਤਰ੍ਹਾਂ ਨੇੜੋਂ ਆ ਕੇ ਦਿਖਾ ਦੇ ਬਾਈ। ਇਸ ਤਰ੍ਹਾਂ ਜੇ ਕੋਈ ਤੁਹਾਡੀ ਲਾਈਟ ਗੱਡੀ ਦੀ ਡਿੰਮ ਹੋਈ ਹੋਈ ਹੈ ਤਾਂ ਤੁਸੀਂ ਉਹਦਾ ਘਰ ਹੀ ਇਲਾਜ ਕਰ ਸਕਦੇ ਹੋ, ਜਮਾ ਸੀਸੇ ਵਾਂਗੂ ਚਮਕਣ ਲੱਗ ਜੂ। ਉਹਦੇ ਵਾਸਤੇ ਚਾਹੀਦਾ ਆਪਾਂ ਨੂੰ ਕੋਲਗੇਟ ਤੇ ਆਹ ਸੀਸੇ ਸਾਫ਼ ਕਰਨ ਵਾਲਾ। ਆਜੋ ਆਪਾਂ ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਸਾਫ਼ ਹੋਊਗੀ। ਘਰੇ ਹੀ ਦੋ ਮਿੰਟ ਲੱਗਦੇ ਨੇ ਸਾਫ਼ ਹੋਣ ਤੇ, ਇਹਨੂੰ ਕੋਈ ਪੈਸਾ ਨਹੀਂ ਲੱਗਦਾ ਹੈਗਾ, ਕੋਈ ਤੁਹਾਨੂੰ ਇਹਦੇ ਤੇ ਪਾਲਸ ਦੀ ਜਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਚੰਗੀ ਤਰ੍ਹਾਂ ਲਾ ਕੇ ਇਹਨੂੰ ਰਗੜ ਦਿਓ, ਸਿਰਫ ਦੋ ਮਿੰਟ ਲੱਗਣਗੇ, ਤੁਸੀਂ ਲਾਈਟ ਚਮਕਦੀ ਦੇਖਿਓ। ਬਹੁਤ ਪ੍ਰੋਬਲਮ ਆਉਂਦੀ ਹੈ ਇਹ ਭਰਾਵੋ ਅਗਲੀਆਂ ਲਾਈਟਾਂ ਨੂੰ। ਅਗਲੀਆਂ ਲਾਈਟਾਂ 'ਚ ਵੀ ਬਹੁਤ ਜ਼ਿਆਦਾ ਧੂੜ ਮਿੱਟੀ ਭਰ ਜਾਂਦੀ ਹੈ, ਆਪਾਂ ਨੂੰ ਕਈ ਵਾਰ ਚਾਨਣੀ ਬਦਲਣੀ ਪੈ ਜਾਂਦੀ ਹੈ। ਅਸੀਂ ਇੱਕ ਦਿਨ ਪਹਿਲਾਂ ਹੀ ਭਰਾਵੋ ਸਾਫ਼ ਕਰਕੇ ਦੇਖਿਆ ਸੀਗਾ, ਬਹੁਤ ਵਧੀਆ ਰਿਜ਼ਲਟ ਹੈਗਾ। ਸਾਰੇ ਮਤਲਬ ਪੰਜ ਰੁਪਏ ਵੀ ਨਹੀਂ ਲੱਗਦੇ ਹੈਗੇ, ਨਾ ਕੋਈ ਬਾਜ਼ਾਰ ਚੋਂ ਚੀਜ਼ ਲਿਆਉਣੀ, ਨਾ ਕੋਈ ਤੁਹਾਡੀ ਬਾਹਲੀ ਖਪਾਈ ਹੋਵੇ। ਕਿਉਂ ਲੱਗੀ ਚਮਕਣਾ? ਕਰੋ ਚੈੱਕ ਮਾੜਾ ਜਿਹਾ। ਆ ਵੀਰੇ ਨੇੜਿਓਂ ਦਿਖਾ ਦੇ ਕੈਮਰਾਮੈਨ। ਦੇਖੋ ਜੀ, ਉਹੀ ਲਾਈਟ ਹੈ। ਹਲੇ ਦੋ ਮਿੰਟ ਪ੍ਰੋਪਰ ਹੋਏ ਨਹੀਂ ਹੈਗੇ ਰਗੜਦਿਆਂ ਨੂੰ ਆਪਾਂ ਨੂੰ। ਇਹ ਲਾਈਟ ਦੀ ਚਮਕ ਦੇਖਿਓ। ਨਾ ਕੋਈ ਪੈਸਾ ਲੱਗੇ। ਲੈ ਭਰਾਵਾ, ਲਿਆ ਪਾਣੀ ਕਰਾਂ ਧੋਈਏ ਇਹਨੂੰ। ਲੈ ਕਰੋ ਜੀ ਚੈੱਕ, ਆਪਣੀ ਲਾਈਟ ਹੋ ਗਈ ਤਿਆਰ। ਕਿਉਂ ਮਾਰਦੀ ਹੈ ਲਿਸ਼ਕਾਂ? ਦੇਖੋ, ਉਹੀ ਲਾਈਟ ਆ। ਤੁਸੀਂ ਵੀ ਘਰੇ ਕਰਿਓ ਕਰਾਂ ਯੂਜ਼, ਵੀਡੀਓ ਨੂੰ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।